ਸੂਈ ਦੀ ਆਪਾਂ ਝੋਟੀ ਤੋਰ ਕੇ ਦਿਖਾਉਣਾ, ਜਾਇਜ਼ ਜਿਹੇ ਰੇਟ ਦੀ ਆ। ਪਹਿਲਾਂ ਤੁਸੀਂ ਤੁਰਦੀ ਨੂੰ ਜਿਹੜੀ ਚੈੱਕ ਆਊਟ ਕਰ ਸਕਦੇ ਹੋਗੇ ਤੇ ਸਿੰਗਾਂ ਦੀ ਜ਼ਰੂਰ ਥੋੜ੍ਹੀ ਜਿਹੀ ਖੁੱਲੀ ਹੈਗੀ। ਬਾਕੀ ਦੇ ਥਣ ਹਵਾਨਾ ਜਿਹੜਾ ਸੋਹਣਾ ਲੱਗਿਆ ਹੋਇਆ, ਮੁੱਠੀ ਥਣ ਲੱਗੇ ਹੋਏ ਆ। ਚਾਰੇ ਥਣ ਜਿਹੜੇ ਇੱਕੋ ਜਿਹੇ ਤੁਸੀਂ ਸਾਈਡ ਤੋਂ ਦੇਖ ਸਕਦੇ ਹੋ। ਬਾਕੀ ਦੇ ਜਾਇਜ਼ ਰੇਟ ਦੀ ਆ। ਬਾਕੀ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਡਿਟੇਲ ਤੁਹਾਨੂੰ ਲੈ ਕੇ ਦਿੰਦੇ ਹਾਂ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋਗੇ। ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਦੇ ਹਾਂ ਸਾਰੀ ਵੀ ਕਿੰਨਾ ਚਿਰ ਹੋ ਗਿਆ ਸੂਈ ਨੂੰ, ਕੀ ਬੱਚਾ ਮਗਰ ਹਨਾ। ਤੁਸੀਂ ਦੇਖ ਸਕਦੇ ਹੋ ਬੱਚਾ ਵੀ ਮਗਰ ਤੇ ਬਾਕੀ ਦੇ ਸਿੰਗਾਂ ਸੁੰਗਾਂ ਤੁਸੀਂ ਚੈੱਕ ਕਰ ਸਕਦੇ ਹੋ। ਪਹਿਲੇ ਸੂਏ ਦੀ ਝੋਟੀ ਹੈਗੀ। ਤੇ ਆਜੋ ਫਿਰ ਬਾਈ ਨਾਲ ਕਰਦੇ ਹਾਂ ਆਪਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਇਆ ਭਰਾ?
ਦੁਕਾਨ ਤੋਂ ਆਇਆ ਬਾਈ ਜੀ।
ਠੀਕ ਆ, ਜ਼ਿਲ੍ਹਾ ਪਟਿਆਲਾ।
ਪਟਿਆਲਾ ਬਾਈ ਜੀ।
ਇੱਕ ਹੀ ਮੱਝ ਲੈ ਕੇ ਆਏ ਹੋ?
ਹਾਂਜੀ ਹਾਂ।
ਠੀਕ ਆ। ਕਿੰਨੇ ਸੂਏ ਸੂਈ ਆ?
ਇਹ ਪਹਿਲੇ ਆ ਬਾਈ ਜੀ।
ਪਹਿਲੇ ਸੂਏ।
ਹੂੰ ਵੀਹ ਕੁ ਦਿਨ ਹੋ ਗਏ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ। ਬੱਚਾ ਕੀ ਹੈ ਮਗਰ?
ਕੱਟੀ ਹੈ ਜੀ।
ਮਗਰ ਕੱਟੀ ਹੈਗੀ। ਠੀਕ ਆ। ਲੈ ਵੀ ਦੋਸਤੋ, ਮਗਰ ਕੱਟੀ ਹੈਗੀ, ਵੀਹ ਕੁ ਦਿਨ ਹੋ ਗਏ ਸੂਈ ਨੂੰ। ਤੇ ਬਾਈ ਦੁੱਧ ਦੱਧ ਫਿਰ ਕਿੰਨਾ ਹੋਣਾ ਜਿਹੜਾ?
ਦੁੱਧ ਨੌ ਕਿਲੋ ਬਾਈ।
ਨੌ ਕਿਲੋ ਆ।
ਹੂੰ
ਠੀਕ ਆ। ਰੇਟ ਕੀ ਕਰਤਾ ਬਾਈ?
ਪੈਂਹਠ ਹਜ਼ਾਰ ਦੇ ਦਾਂਗੇ ਬਾਈ।
ਲੈਣ ਦੇਣ ਕਿੱਥੋਂ ਤੱਕ ਹੋ ਜੂ?
ਬਸ ਮਾਨਦਾਨ ਕਰ ਦਾਂਗੇ ਵਧੀਆ।
ਮਾਨ ਤਾਨ ਹੋ ਜੂ ਵਿੱਚੋਂ ਪੈਂਹਠ ਹਜ਼ਾਰ ਦੇ ਵਿੱਚੋਂ ਹੈ।
ਹੂੰ
ਠੀਕ ਆ। ਤੇ ਵੀਹ ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਹੈਗੀ, ਨੌ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਹੈਗਾ। ਤੇ ਪੈਂਹਠ ਹਜ਼ਾਰ ਬਾਈ ਕਹਿੰਦਾ ਮੁੱਲ ਕਰਦੇ ਆਪਾਂ ਤੇ ਲੈਣ ਦੇਣ ਮਾਨ ਤਾਨ ਵੀ ਜਿਹੜਾ ਵਿੱਚੋਂ ਹੋ ਜਾਊਗਾ। ਤੇ ਨੰਬਰ ਬੋਲ ਦੇ ਬਾਈ ਆਪਣਾ।
ਅਠੱਤਰ ਇੱਕ ਚੁਤਾਲੀ ਪੱਚੀ ਜ਼ੀਰੋ ਤਿੰਨ ਪੱਚੀ ਜ਼ੀਰੋ ਤਰੇਹਠ।
ਅਠੱਤਰ ਇੱਕ ਸੌ ਚੁਤਾਲੀ ਪੱਚੀ ਜ਼ੀਰੋ ਤਰੇਹਠ। ਠੀਕ ਆ। ਲੈ ਤੋਰੀ ਇੱਕ ਵਾਰੀ ਹੋਰ ਤੋਰੀ ਇਹਨੂੰ। ਲੈ ਵੀ ਪੈਂਹਠ ਹਜ਼ਾਰ ਮੁੱਲ ਆਗਾ, ਪਹਿਲੇ ਸੂਏ ਸੂਈ ਹੋਈ ਆ, ਮਗਰ ਕੱਟੀ ਹੈਗੀ, ਅੱਠ ਨੌ ਕਿਲੋ ਜਿਹੜਾ ਦੁੱਧ ਬਾਈ ਕਹਿੰਦਾ ਗਾ ਥੱਲੇ ਹਨਾ। ਬਾਕੀ ਦੇ ਮਾਨ ਤਾਨ ਜਿਹੜਾ ਹੋ ਜਾਊਗਾ ਵਿੱਚੋਂ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰਕੇ ਜਿਹੜੀ ਝੋਟੀ ਖਰੀਦ ਸਕਦੇ ਹੋ, ਚੰਗੀ ਆ ਝੋਟੀ ਤੇ ਘੱਟ ਰੇਟ ਦੀ ਆ, ਜਾਇਜ਼ ਰੇਟ ਦੀ ਆ ਹਨਾ, ਦੇ ਸਕਦੇ ਹੋ। ਥਣ ਹਵਾਨਾ ਵੀ ਸੋਹਣਾ ਲੱਗਿਆ ਹੋਇਆ, ਗੈਪ ਗੂਪ ਥਣਾਂ ਦਾ ਬਹੁਤ ਸੋਹਣਾ ਹੈਗਾ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਆਜੋ ਫਿਰ ਮਾਨਸਾ ਮੰਡੀ ਦੇ ਆਪਾਂ ਜਿਹੜੇ ਹੋਰ ਪਸ਼ੂ ਤੋਰ ਕੇ ਦਿਖਾਉਣੇ ਤੁਹਾਨੂੰ। ਮੰਡੀ ਜਿਹੜੀ ਅੱਜ ਥੋੜ੍ਹੀ ਜਿਹੀ ਘੱਟ ਭਰੀ ਹੈਗੀ ਠੰਡ ਦਾ ਕਰਕੇ ਹਨਾ, ਜਿਵੇਂ ਬਿਰਲੇ ਬਿਰਲੇ ਪਸ਼ੂ ਦੇ ਦਿਆਂਗੇ। ਰੇਟ ਵੀ ਜਿਹੜੇ ਅੱਜ ਜਾਇਜ਼ ਰਹੇ ਹੈਗੇ ਤੇ ਜਿਹੜਾ ਗਾਹਕ ਬਹੁਤ ਘੱਟ ਪਹੁੰਚਿਆ ਗਾ, ਘੱਟ ਰੇਟ ਦੇ ਅੱਜ ਪਸ਼ੂ ਮੰਡੀ ਤੇ ਦੇਖਣ ਨੂੰ ਮਿਲੇ ਹੈਗੇ। ਤੇ ਆਜੋ ਫਿਰ ਤੁਹਾਨੂੰ ਹੋਰ ਰੇਟਾਂ ਤੋਂ ਅੱਗੇ ਆਪਾਂ ਜਾਣੂ ਕਰਾਉਣੇ ਆ ਵੀ ਕੀ ਰੇਟ ਜਿਹੜਾ ਪਸ਼ੂਆਂ ਦਾ ਰਹਿੰਦਾ ਗਾ। ਜਾਇਜ਼ ਰੇਟ ਦੇ ਪਸ਼ੂ ਜਿਹੜੇ ਅੱਜ ਮੰਡੀ ਤੇ ਪਹੁੰਚੇ ਹੈਗੇ। ਆਜੋ ਫਿਰ ਅੱਗੇ ਬਣੇ ਰਹੋ ਲਾਸਟ ਤੱਕ ਵੀਡੀਓ ਦੇ, ਦਿਖਾਇਆ ਤੁਹਾਨੂੰ ਤੋਰ ਕੇ ਪਸ਼ੂ ਤੇ ਲਵਾਂਗੇ ਡਿਟੇਲ ਬਾਈਆਂ ਤੋਂ ਵੀ ਕੀ ਰੇਟ ਕਰਦੇ ਆ ਪਸ਼ੂਆਂ ਦੇ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆ, ਚੈਨਲ ਨੂੰ ਜਰੂਰ ਆਪਣੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਆ ਕਰੋ। ਤੇ ਗਾਈਆਂ ਜਿਹੜੀਆਂ ਇੱਥੇ ਪਹੁੰਚਦੀਆਂ ਜਾਇਜ਼ ਰੇਟ ਦੀਆਂ ਪਸ਼ੂ ਜਿਹੜੇ ਪਹੁੰਚਦੇ ਹੈਗੇ। ਆਪਣੀਆਂ ਬਾਬੇ ਮੱਝ ਆਹ? ਠੀਕ ਆ, ਤੋਰੇ ਮਾੜੀ ਜੀ। ਲੈ ਵੀ ਤੁਹਾਨੂੰ ਇੱਕ ਆਹ ਮੱਝ ਆਪਾਂ ਤੋਰ ਕੇ ਦਿਖਾਉਣੇ ਅੱਗੇ ਅੱਗੇ ਤੁਸੀਂ ਦੇਖ ਸਕਦੇ ਹੋ ਹਨਾ। ਤੇ ਬਾਕੀ ਬਾਬੇ ਨਾਲ ਆਪਾਂ ਕਰਾਂਗੇ ਗੱਲਬਾਤ ਵੀ ਕਿੰਨੇ ਸੂਈ ਸੂਈ ਹੋਈ ਆ, ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ। ਤੁਰਦੀ ਨੂੰ ਪਹਿਲਾਂ ਤੁਸੀਂ ਚੈੱਕ ਆਊਟ ਜਿਹੜਾ ਕਰ ਸਕਦੇ ਹੋ, ਥਣ ਹਵਾਨਾ ਜਿਹੜਾ ਸਾਈਡ ਤੋਂ ਦੇਖ ਸਕਦੇ ਹੋ, ਬੈਕ ਸਾਈਡ ਨੂੰ ਜਿਹੜਾ ਆਰਡਰ ਦਿਖਾਉਂਦੀ ਆ ਮੱਝ। ਬਾਕੀ ਦੇ ਕੱਦ ਕਾਠ ਚੰਗਾ ਗਾ, ਲਿੱਸੀ ਆ ਥੋੜ੍ਹੀ ਜੀ। ਬਾਕੀ ਦੇ ਆਪਾਂ ਡਿਟੇਲ ਬਾਬੇ ਤੋਂ ਸਾਰੀ ਲੈ ਕੇ ਦੇਵਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹਨਾ, ਕਿੰਨੇ ਸੂਏ ਸੂਈ ਹੋਈ ਆ। ਬਾਡੀ ਬਣਤਰ ਦੀ ਤੁਸੀਂ ਜਿਹੜੀ ਦੇਖ ਸਕਦੇ ਹੋ, ਥਣ ਹਵਾਨੇ ਸਾਈਡ ਤੋਂ ਦੇਖ ਸਕਦੇ ਹੋ। ਬੈਕ ਸਾਈਡ ਨੂੰ ਜਿਹੜਾ ਆਰਡਰ ਬਹੁਤ ਕੱਢਿਆ ਹੋਇਆ ਮੱਝ ਨੇ। ਬਾਕੀ ਬਾਬੇ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਬੱਚਾ ਹੈਗਾ, ਕਿੰਨੇ ਦਿਨ ਹੋ ਗਏ ਸੂਈ ਨੂੰ, ਸਾਰੀ ਡਿਟੇਲ ਤੁਹਾਨੂੰ ਬਾਬੇ ਤੋਂ ਆਪਾਂ ਲੈ ਕੇ ਦੇਣਾ। ਖੜੀ ਨੂੰ ਚੈੱਕ ਆਊਟ ਇਧਰੋਂ ਸਾਈਡ ਤੋਂ ਦੇਖ ਸਕਦੇ ਹੋ ਥਣ ਹਵਾਨਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਬਾਈ ਆਪਣਾ?
ਚਹਿਲਾਂ ਵਾਲਾ ਪਿੰਡ ਆ ਬਾਈ, ਮਾਨਸਾ ਬਾਈ।
ਚਹਿਲਾਂ ਵਾਲਾ, ਜ਼ਿਲ੍ਹਾ ਕਿਹੜਾ ਪੈਂਦਾ? ਮਾਨਸਾ ਜੀ। ਬਾਈ ਆਪਣੀ ਜਿਹੜੀ ਆਹ ਆਪਾਂ ਮੱਝ ਤੋਰੀ ਹੈਗੀ, ਕਿੰਨੇ ਸੂਏ ਸੂਈ ਹੋਈ ਆ?
ਇਹ ਤੀਜਾ ਸੂਆ ਬਾਈ।
ਤੀਜੇ ਸੂਏ। ਠੀਕ ਆ। ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਦੋ ਮਹੀਨੇ ਹੋ ਗਏ ਬਾਈ।
ਦੋ ਮਹੀਨੇ ਹੋ ਗਏ।
ਹਾਂਜੀ।
ਬੱਚਾ ਕੀ ਆ ਮਗਰ?
ਬੱਚਾ ਕੱਟਾ ਹੈ ਜੀ।
ਮਗਰ ਕੱਟਾ ਗਾ।
ਹਾਂਜੀ।
ਠੀਕ ਆ। ਗੱਭਣ ਤਾਂ ਨਹੀਂ ਹੋਈ ਬਾਈ ਹਜੇ?
ਗੱਭਣ ਨਹੀਂ ਹੋਈ ਬਾਈ।
ਠੀਕ ਆ। ਤੇ ਬਾਈ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਬਾਰਾਂ ਕਿਲੋ ਬਾਈ।
ਬਾਰਾਂ ਕਿਲੋ ਹੈਗਾ ਹੁਣ।
ਹਾਂਜੀ।
ਠੀਕ ਆ। ਤਸੱਲੀ ਨਾਲ ਚਵਾ ਦੋਗੇ ਜਮਾ ਕਰੋ?
ਜਮਾਂ ਚਵਾ ਦਿਆਂਗੇ ਜੀ।
ਠੀਕ ਆ। ਤੇ ਰੇਟ ਕੀ ਕਰਤਾ ਬਾਈ?
ਰੇਟ ਪਚਾਸੀ ਹਜ਼ਾਰ ਹੈ ਜੀ।
ਪਚਾਸੀ ਹਜ਼ਾਰ। ਲੈਣ ਦੇਣਾ
ਪਝੱਤਰ ਦੀ ਦੇ ਦਿਆਂਗੇ ਜੀ।
ਪਝੱਤਰ ਦੀ। ਨੰਬਰ ਬੋਲ ਦੇ ਬਾਈ ਆਪਣਾ।
ਅਠੱਤਰ ਇੱਕ ਸੌ ਉਣੰਜਾ ਬਾਈ।
ਅਠੱਤਰ ਇੱਕ ਸੌ ਉਣੰਜਾ ਤਰਾਸੀ ਇੱਕ ਸੌ ਬਾਹਠ ਆ।
ਹਾਂ, ਤਰਾਸੀ ਇੱਕ ਸੌ ਬਾਹਠ।
ਪਿੰਡ ਚਹਿਲਾਂ ਵਾਲੀ।
ਹਾਂਜੀ।
ਠੀਕ ਆ, ਜ਼ਿਲ੍ਹਾ ਮਾਨਸਾ। ਤੇ ਗਿਆਰਾਂ ਬਾਰਾਂ ਲੀਟਰ ਬਾਈ ਕਹਿੰਦਾ ਆਪਾਂ ਤਸੱਲੀ ਨਾਲ ਜਿਹੜਾ ਦੁੱਧ ਘਰੋਂ ਚਵਾ ਦਾਂਗੇ। ਬਾਕੀ ਦੇ ਪਚਾਸੀ ਹਜ਼ਾਰ ਮੁੱਲ ਕਰਦਾ, ਪਝੱਤਰ ਹਜ਼ਾਰ ਦੀ ਦੇ ਦਾਂਗੇ। ਬਾਕੀ ਤੁਸੀਂ ਫੋਨ ਤੇ ਬਾਈ ਨਾਲ ਗੱਲ ਕਰਕੇ ਜਿਹੜੀ ਮੱਝ ਜਿਹੜੀ ਖਰੀਦ ਸਕਦੇ। ਵਪਾਰ ਦਾ ਕੰਮ ਆ ਬਾਈ ਆਪਣਾ। ਠੀਕ ਆ। ਘਰੇ ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲੇ?
ਹੁੰਦੇ ਆ ਬਾਈ ਸੱਤ ਅੱਠ।
ਸੱਤ ਅੱਠ। ਠੀਕ ਆ। ਕਿੱਥੋਂ ਕੁ ਰੇਟ ਤੋਂ ਲੈ ਕੇ ਕਿੱਥੋਂ ਤੱਕ ਹੁੰਦੇ ਆਪਣੇ ਕੋਲੇ?
ਆਪਣੇ ਲੈ ਕੇ ਬਈ ਸੱਠ ਪੈਂਹਠ ਹਜ਼ਾਰ ਤੋਂ ਲੱਖ ਡੇਢ ਲੱਖ ਤੱਕ ਵਾਲੇ ਨੇ।
ਹਾਂਜੀ, ਲੱਖ ਡੇਢ ਲੱਖ ਤੱਕ ਆ। ਲੈ ਵੀ ਮਿੱਤਰੋ, ਜੇ ਭਰਾ ਨੂੰ ਕਿਸੇ ਨੇ ਪਸ਼ੂ ਚੰਗੇ ਖਰੀਦਣੇ ਹੈਗੇ ਲੱਖ ਡੇਢ ਲੱਖ ਵਾਲੇ ਜਾਂ ਪੰਜਾਹ ਸੱਠ ਹਜ਼ਾਰ ਤਾਂ ਤੁਸੀਂ ਬਾਈ ਨਾਲ ਜਿਹੜਾ ਨੇੜੇ ਤੇੜੇ ਪਿੰਡਾਂ ਦੇ ਜਿਹੜੇ ਭਰਾ ਵੀਡੀਓ ਦੇਖ ਰਿਹਾ ਤਾਂ ਤੁਸੀਂ ਬਾਈ ਨਾਲ ਜਿਹੜਾ ਜਿਹੜਾ ਨੰਬਰ ਬੋਲਿਆ ਆਪਾਂ ਉਹ ਨੰਬਰ 'ਤੇ ਸੰਪਰਕ ਕਰਕੇ ਪਸ਼ੂ ਖਰੀਦ ਸਕਦੇ ਹੋ। ਆਜੋ ਫਿਰ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਹੋਰ ਮੱਝਾਂ ਦੀ ਡਿਟੇਲ ਲੈ ਕੇ ਦਿੰਦੇ ਹਾਂ ਤੇ ਕਰਾਉਣੇ ਜਾਣੂ ਵੀ ਅੱਜ ਦੇ ਕੀ ਰੇਟ ਰਹੇ ਹੈਗੇ, ਜਾਇਜ਼ ਰੇਟ ਦੇ ਜਿਹੜੇ ਪਸ਼ੂ ਅੱਜ ਮੰਡੀ ਤੇ ਰਹੇ। ਆਜੋ ਫਿਰ ਬਣੇ ਰਹੋ ਲਾਸਟ ਤੱਕ ਵੀਡੀਓ ਤੇ। ਆਜੋ। ਲੈ ਵੀ ਦੋਸਤੋ, ਤੁਹਾਨੂੰ ਇੱਕ ਦੂਜੇ ਸੂਏ ਦੀ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ। ਥਣ ਹਵਾਨਾ ਤੁਸੀਂ ਸਾਈਡ ਤੋਂ ਦੇਖੋ, ਥਣਾ ਥੁਣਾ ਦਾ ਗੈਪ ਬਹੁਤ ਸੋਹਣਾ ਗਾ ਝੋਟੀ ਦਾ, ਬਾਡੀ ਬਣਤਰ ਦੀ ਵੀ ਸੋਹਣੀ ਆ। ਚਾਰੇ ਥਣ ਜਿਹੜੇ ਲੰਮੇ ਲੰਮੇ ਲੱਗੇ ਹੋਏ ਆ ਹਨਾ, ਗੈਪ ਗੂਪ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ। ਇੱਧਰੋਂ ਦੇਖੋ, ਸਿੰਗਾਂ ਸੁੰਗਾਂ ਦੀ ਵੀ ਸੋਹਣੀ ਆ, ਮੂੰਹ ਮੱਥੇ ਸੋਹਣੀ ਹੈਗੀ ਝੋਟੀ, ਚੰਗੀ ਹੈਗੀ। ਜਿਸ ਹਿਸਾਬ ਦੇ ਪਸ਼ੂ ਮੰਡੀ ਤੇ ਪਹੁੰਚਦੇ ਆਣਾ ਤੇ ਚੰਗੀ ਆ ਝੋਟੀ। ਬਾਕੀ ਬਾਈ ਨਾਲ ਆਪਾਂ ਕਰਦੇ ਆ ਗੱਲਬਾਤ ਵੀ ਕੀ ਮਾਲ ਮੁੱਲ ਕਰਤਾ, ਕਿੰਨੇ ਸੂਈ ਸੂਈ ਆ, ਕਿੰਨਾ ਦੁੱਧ ਹੈਗਾ। ਥਣਾ ਥੁਣਾ ਸਾਈਜ਼ ਸੋਹਣਾ ਗਾ, ਬੱਚਾ ਤੁਸੀਂ ਦੇਖ ਸਕਦੇ ਹੋ, ਤਾਜੀ ਸੂਈ ਹੋਈ ਆ। ਥਣਾ ਦਾ ਗੈਪ ਤੁਸੀਂ ਇਧਰੋਂ ਸਾਈਡ ਤੋਂ ਜਿਹੜਾ ਦੇਖ ਸਕਦੇ ਹੋ, ਥਣਾ ਦਾ ਸਾਈਜ਼ ਵੀ ਸੋਹਣਾ ਗਾ। ਆਈ ਬਾਈ ਮਾੜਾ ਖੜੀ, ਇੱਥੇ ਹੀ ਖੜ ਜਾ ਮੂਹਰੇ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ?
ਸਤਿ ਸ੍ਰੀ ਅਕਾਲ ਬਾਈ। ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ। ਕਿਹੜਾ ਪਿੰਡ ਆ ਬਾਈ?
ਸੂਰਤ ਗਿਆ ਜੀ।
ਸੂਰਤੀਆ। ਜ਼ਿਲ੍ਹਾ ਕਿਹੜਾ ਪੈਂਦਾ?
ਸਰਸਾ ਜੀ।
ਸਰਸਾ। ਕੈ ਪਸ਼ੂ ਲੈ ਕੇ ਆਇਆ ਮੈਂ ਮੰਡੀ ਤੇ ਅੱਜ?
ਇਹ ਮੈਂ ਲੈ ਤੀ ਬਾਈ।
ਇੱਕ ਘਰ ਦੀ ਆਪਣੀ।
ਹਾਂ ਬਾਈ, ਘਰ ਦੀ।
ਠੀਕ ਆ। ਲੈ ਵੀ ਦੋਸਤੋ, ਘਰ ਦੀ ਝੋਟੀ ਹੈਗੀ। ਕਿੰਨੇ ਸੂਏ ਸੂਈ ਆ?
ਦੂਜਾ ਸੂਆ ਬਾਈ।
ਦੂਜੇ ਸੂਏ। ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਪੰਜ ਦਿਨ ਹੋ ਗਏ ਬਾਈ।
ਪੰਜ ਦਿਨ। ਬੱਚਾ ਕੀ ਹੈ ਮਗਰ?
ਕੱਟਾ ਬਾਈ।
ਮਗਰ ਕੱਟਾ ਗਾ। ਕਿੰਨਾ ਦੁੱਧ ਤਿਆਰ ਆ ਬਾਈ ਇਹਦੇ ਥੱਲੇ?
ਦੁੱਧ ਬਾਈ ਹੁਣ ਇਹ ਥੱਲੇ ਦਸ ਕਿਲੋ ਤਿਆਰ।
ਦਸ ਕਿਲੋ।
ਹਾਂ, ਬਾਰਾਂ ਕਿਲੋ ਦੁੱਧ ਦੇਊਗੀ ਇਹ।
ਠੀਕ, ਬਾਰਾਂ ਕਿਲੋ ਕਰ ਜੂਗੀ।
ਹਾਂ ਬਾਈ।
ਠੀਕ ਆ। ਪੰਜ ਦਿਨਾਂ ਦੀ ਸੂਈ ਹੋਈ ਆ, ਬਾਈ ਕਹਿੰਦਾ ਹੁਣ ਦਸ ਲੀਟਰ ਦੁੱਧ ਤਿਆਰ ਹੈਗਾ ਤੇ ਬਾਰਾਂ ਕੁ ਲੀਟਰ ਬਾਈ ਕਹਿੰਦਾ ਦੁੱਧ ਕਰ ਜੂਗੀ। ਤੇ ਬਾਈ ਮੁੱਲ ਮੱਲ ਕੀ ਕਰਤਾ?
ਲੱਖ ਰੁਪਇਆ ਬਾਈ।
ਲੱਖ ਰੁਪਈਆ।
ਹਾਂ ਬਾਈ।
ਠੀਕ ਆ। ਘਰ ਦੀ ਪਲੀ ਹੋਈ ਆਪਣੀ।
ਹਾਂ ਬਾਈ।
ਠੀਕ ਆ। ਤੇ ਪਹਿਲੇ ਸੂਏ ਬਾਈ ਕਿੰਨਾ ਕੁ ਦੁੱਧ ਦਿੱਤਾ ਸੀ ਨੇ?
ਦਸ ਕਿਲੋ ਦਿੱਤਾ ਬਾਈ।
ਪਹਿਲੇ ਸੂਏ ਦਸ ਕਿਲੋ ਦਿੱਤਾ।
ਹਾਂ ਬਾਈ।
ਠੀਕ ਆ, ਵੀ ਇਸ ਵਾਰ ਬਾਰਾਂ ਕੁ ਲੀਟਰ ਕਰ ਜੂਗੀ।
ਹਾਂ, ਦੇ ਦੂ ਬਾਈ, ਬਾਕੀ ਦੁੱਧ ਸੇਵਾ ਦਾ ਭਾਈ।
ਹਾਂ, ਸੇਵਾ ਦਾ ਜਿਹੋ ਜਿਹਾ ਪਾਉਂਗੇ ਉਹੋ ਜਿਹਾ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਬਾਈ ਹੁਣ ਜਿਹੜਾ ਲੈਣ ਦੇਣ ਕਿੱਥੋਂ ਤੱਕ ਹੋ ਜੂ?
ਮੌਕੇ ਤੇ ਕਰਦੇ ਆ ਕੋਈ ਮਾਨਤਾਨ ਭਾਈ।
ਠੀਕ ਆ, ਨੰਬਰ ਬੋਲ ਦਿਓ, ਮੌਕੇ ਤੇ ਮਾਨਤਾਨ ਹੋ ਜਾਊਗਾ।
ਨੜਿਨਵੇਂ ਨੌ ਸੌ ਇਕਾਹਠ।
ਨੜਿਨਵੇਂ ਨੌ ਸੌ ਇਕਾਹਠ ਚੁਰਾਨਵੇਂ ਨੌ ਸੌ ਤੇਈ।
ਚੁਰਾਨਵੇਂ ਨੌ ਸੌ ਤੇਈ।
ਠੀਕ ਆ, ਸੂਰਤੀਆ ਤੋਂ ਆਏ ਹੋ। ਠੀਕ ਆ, ਲੈ ਵੀ ਬਾਈ ਸੂਰਤੀਆ ਤੋਂ ਆਇਆ ਹਨਾ, ਜ਼ਿਲ੍ਹਾ ਸਰਸਾ ਪੈ ਜਾਂਦਾ ਗਾ। ਬਾਰਾਂ ਲੀਟਰ ਬਾਈ ਕਹਿੰਦਾ ਦੁੱਧ ਕਰ ਜੂ, ਲੱਖ ਰੁਪਇਆ ਮੁੱਲ ਆ, ਬਾਕੀ ਮਾਨਤਾਨ ਹੋ ਜਾਊਗਾ। ਵਪਾਰ ਦਾ ਕੰਮ ਤਾਂ ਨਹੀਂ ਹੈਗਾ ਬਾਈ?
ਨਾ ਜੀ, ਕਰ ਦੇ ਕਰ।
ਨਾ ਨਾ, ਕਰਦੀ ਹੈਗੀ। ਠੀਕ ਆ, ਮਗਰ ਕੱਟਾ ਗਾ, ਪੰਜ ਛੇ ਦਿਨ ਹੋ ਗਏ ਸੂਈ ਨੂੰ ਬਾਈ ਕਹਿੰਦਾ। ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰਕੇ ਜੇ ਕਿਸੇ ਭਰਾ ਨੂੰ ਪਸੰਦ ਆਉਂਦੀ ਆ ਤਾਂ ਤੁਸੀਂ ਆਹ ਝੋਟੀ ਜਿਹੜੀ ਸਾਹਮਣੇ ਖੜੀ ਆ ਖਰੀਦ ਸਕਦੇ ਹੋ। ਥਣਾ ਥੁਣਾ ਦੀ ਸਾਫ ਆ, ਵਧੀਆ ਸੋਹਣੀ ਆ ਤੇ ਓਕੇ ਦੀ ਰਿਪੋਰਟ ਆ ਜਾਵਾਂ ਝੋਟੀ ਦੀ। ਤੇ ਆਜੋ ਫਿਰ ਮੰਡੀ ਦੇ ਵਿੱਚ ਆਪਾਂ ਤੁਹਾਨੂੰ ਹੋਰ ਜਿਹੜੇ ਪਸ਼ੂਆਂ ਦੇ ਰੇਟ ਤੋਂ ਜਾਣੂ ਕਰਾਉਣੇ ਆਗੇ, ਬਣੇ ਰਹੋ ਲਾਸਟ ਤੱਕ ਵੀਡੀਓ ਦੇ। ਆਜੋ। ਲੈ ਵੀ ਦੋਸਤੋ, ਤੁਹਾਨੂੰ ਇੱਕ ਚੰਗੇ ਦੁੱਧ ਵਾਲੀ ਆਪਾਂ ਮੱਝ ਤੋਰ ਕੇ ਦਿਖਾਉਣੇ ਹੈਗੇ। ਥਣ ਹਵਾਨਾ ਦੇਖੋ ਤੁਸੀਂ, ਆਰਡਰ ਕੁਆਲਿਟੀ ਬਹੁਤ ਡਬਲ ਲੱਗੀ ਹੋਈ ਆ ਮੱਝ ਨੂੰ। ਬਾਕੀ ਬਾਈ ਨਾਲ ਕਰਾਂਗੇ ਗੱਲਬਾਤ, ਆਪਾਂ ਡਿਟੇਲ ਲੈ ਕੇ ਦੇਵਾਂਗੇ ਵੀ ਕਿੰਨੇ ਸੂਏ ਸੂਈ ਆ, ਕਿੰਨਾ ਦੁੱਧ ਆ ਹਨਾ, ਤੇ ਰੇਟ ਵੀ ਪੁੱਛ ਕੇ ਦੇਵਾਂਗੇ, ਨੰਬਰ ਵੀ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ। ਜੇ ਕਿਸੇ ਭਰਾ ਨੂੰ ਪਸੰਦ ਆਉਂਦੀ ਆ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਆ ਜਿਹੜਾ ਕਰ ਸਕਦੇ ਹੋਗੇ। ਥਣ ਹਵਾਨਾ ਇਧਰੋਂ ਜਿਹੜੇ ਆਰਡਰ ਕੁਆਲਿਟੀ ਆ ਸਾਈਡ ਤੋਂ ਚੈੱਕ ਕਰ ਸਕਦੇ ਹੋ ਮੱਝ ਦੀ। ਬਾਡੀ ਬਣਤਰ ਦੀ ਚੰਗੀ ਹੈਗੀ, ਦੇਖ ਸਕਦੇ ਹੋ ਤੁਸੀਂ, ਬਾਡੀ ਸਟਰਕਚਰ ਦੀ ਹੈ ਨਾ ਸੋਹਣੀ ਆ, ਤੇ ਆਰਡਰ ਕੁਆਲਿਟੀ ਜਿਹੜੀ ਬੈਕ ਸਾਈਡ ਤੋਂ ਵੀ ਤੁਸੀਂ ਚੈੱਕ ਆਊਟ ਕਰ ਸਕਦੇ ਹੋਗੇ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਕਿੰਨੇ ਸੂਏ ਜਿਹੜੀ ਸੂਈ ਹੋਈ ਆ ਮੱਝ, ਕਿੰਨਾ ਦੁੱਧ ਹੈਗਾ, ਕੀ ਬੱਚਾ ਮਗਰ, ਕੀ ਰੇਟ ਕਰਦਾ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਬਾਈ? ਹੈ ਵੱਡਾ ਨੰਗਲ। ਠੀਕ ਆ, ਜ਼ਿਲ੍ਹਾ ਮਾਨਸਾ, ਸਰਸਾ ਰੋਡ ਤੇ ਹੀ ਰਹਿ ਗਿਆ ਹਨਾ। ਠੀਕ ਆ, ਘਰ ਦੀ ਮੱਝ ਆ ਕਿ ਵਪਾਰ ਦਾ ਕੰਮ ਆ ਬਾਈ? ਘਰ ਦੀ ਹੈਗੀ। ਕਿੰਨੇ ਸੂਏ ਸੂਈ ਆ? ਤੀਜੇ ਸੂਏ। ਠੀਕ ਆ, ਬੱਚਾ ਕੀ ਆ ਮਗਰ ਬਾਈ? ਆਹ ਕੱਟਾ। ਠੀਕ ਆ, ਤੇ ਕਹਿ ਕੇ ਦਿਨ ਹੋ ਗਏ ਬਾਈ ਸੂਈ ਨੂੰ? ਵੀਹ ਦਿਨ। ਠੀਕ ਆ, ਫਿਰ ਤਾਂ ਬਾਈ ਦੁੱਧ ਜਮਾ ਤਿਆਰ ਹੋਊਗਾ ਨਾ। ਕਿੰਨਾ ਦੁੱਧ ਆ ਹੋਣਾ? ਚੌਦਾਂ ਲੀਟਰ ਜਮਾ ਤਸੱਲੀ ਵਾਲਾ,
ਘਰੋਂ ਡੱਬੇ ਭਰ ਕੇ ਲੈ
ਘਰੋਂ ਡੱਬੇ ਭਰ ਕੇ ਲਿਆ ਸਕਦਾਗਾ। ਠੀਕ ਆ, ਤੇ ਬਾਈ ਮੁੱਲ ਦੀ ਗੱਲ ਕਰੀਏ, ਮੁੱਲ ਕੀ ਕਰਤਾ? ਲੱਖ ਰੁਪਈਆ। ਠੀਕ ਆ, ਲੈਣ ਦੇਣਾ ਲੈਣ ਦੇਣ ਕਿੱਥੋਂ ਤੱਕ?
ਹਾਂ, ਪਚਾਨਵੇਂ ਦੀ।
ਪਚਾਨਵੇਂ ਦੀ। ਬਾਕੀ ਫੋਨ ਤੇ ਗੱਲਬਾਤ ਹੋ ਜਾਓ ਨਾ, ਮੰਡੀ ਦੇ ਜਿਹੜੇ ਰੇਟ ਕਰਨੇ ਪੈਂਦੇ ਦੋਸਤੋ। ਬਾਕੀ ਬਾਈ ਫੋਨ ਤੇ ਜਿਹੜੀ ਗੱਲਬਾਤ ਤੁਹਾਡੇ ਨਾਲ ਕਰ ਲਓ ਨਾ ਘੱਟ ਵੱਧ ਰੇਟ ਦੀ। ਠੀਕ ਆ, ਨੰਬਰ ਬੋਲ ਦਿਓ ਬਾਈ ਆਪਣਾ।
ਨੰਬਰ ਅਠਾਨਵੇਂ ਸੱਤ ਸੌ ਪਝੱਤਰ
ਅਠਾਨਵੇਂ ਸੱਤ ਸੌ ਪਝੱਤਰ ਜ਼ੀਰੋ ਸੋਲਾਂ ਛੱਬੀ।
ਜ਼ੀਰੋ ਸੋਲਾਂ ਛੱਬੀ।
ਠੀਕ ਆ, ਇਹ ਬਾਈ ਦਾ ਨੰਬਰ ਆਗਾ। ਵੱਡਾ ਨੰਗਲਾ ਤੋਰੀ ਬਾਈ ਇੱਕ ਵਾਰੀ ਹੋਰ, ਸਰਸਾ ਰੋਡ ਤੇ ਰਹਿ ਜਾਂਦਾ ਵੱਡਾ ਨੰਗਲਾ, ਤੇ ਤੁਸੀਂ ਦੇਖ ਸਕਦੇ ਹੋਗੇ ਬਾਡੀ ਬੰਦ ਤੇ ਚੰਗੇ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦਾ। ਘਰ ਦੀ ਮੱਝ ਆ ਗਈ, ਕੋਈ ਵਪਾਰ ਦਾ ਕੰਮ ਨਹੀਂ ਬਾਈ ਕਹਿੰਦਾ। ਬਾਕੀ ਤੁਸੀਂ ਸੰਪਰਕ ਕਰਕੇ ਤੇ ਘਰੋਂ ਤਸੱਲੀ ਨਾਲ ਚੌਦਾਂ ਲੀਟਰ ਬਾਈ ਦੁੱਧ ਕਹਿੰਦਾ ਗਾ, ਤਾਂ ਤੁਸੀਂ ਚੌਦਾਂ ਲੀਟਰ ਤਸੱਲੀ ਨਾਲ ਘਰੋਂ ਚਵਾ ਕੇ ਜਿਹੜਾ ਲਿਆ ਸਕਦੇ ਹੋਗੇ। ਤਸੱਲੀ ਕਰਕੇ ਜ਼ਰੂਰ ਲਿਆਓ। ਜੇ ਕਿਸੇ ਵੀਰ ਨੂੰ ਪਸੰਦ ਆ ਗਈ ਤਾਂ ਫੋਨ ਤੇ ਜਿਹੜੀ ਗੱਲਬਾਤ ਬਾਈ ਨਾਲ ਕਰ ਸਕਦੇ ਹੋ। ਆਜੋ ਫਿਰ ਅੱਗੇ ਮੰਡੀ ਦੇ ਵਿੱਚ ਆਪਾਂ ਹੋਰ ਪਸ਼ੂਆਂ ਦੇ ਰੇਟਾਂ ਤੋਂ ਜਾਣੂ ਜਿਹੜਾ ਤੁਹਾਨੂੰ ਹੋਰ ਕਰਾਉਣੇ ਆਪਾਂ, ਤੇ ਵੀ ਹੋਰ ਕਿੰਨੇ ਘੱਟ ਵਾਧਾ ਦੇ ਰੇਟ ਜਿਹੜੇ ਮੰਡੀ ਤੇ ਆਏ ਆ ਪਸ਼ੂ, ਕੀ ਕੀ ਰੇਟ ਦੇ ਹੈਗੇ। ਬਾਕੀ ਦੇ ਤੋਕੜ ਗੱਭਣ ਮੱਝਾਂ ਵੀ ਮੰਡੀ ਤੇ ਪਹੁੰਚਦੀਆਂ ਗੀਆਂ। ਜੇ ਕਿਸੇ ਭਰਾ ਨੇ ਤੋਕੜ ਗੱਭਣ ਮੱਝਾਂ ਲੈਣੀਆਂ ਤਾਂ ਤੁਸੀਂ ਇਹ ਮੰਡੀ ਤੇ ਵਿਜ਼ਿਟ ਜਿਹੜਾ ਕਰ ਸਕਦੇ ਹੋ, ਮਾਨਸਾ ਪਸ਼ੂ ਮੰਡੀ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਸਿੱਧੂ ਮੂਸੇ ਵਾਲੇ ਕੈਂ ਕੈਂਚੀਆਂ ਤੇ ਲੱਗਦੀ ਆ ਇਹ। ਜਦੋਂ ਆਪਾਂ ਮਾਨਸਾ ਵਾਲੀਆਂ ਕੈਂਚੀਆਂ ਤੋਂ ਸਰਸੇ ਕੰਨੀ ਜਾਂਦੇ ਆ ਨਾ, ਪੁਲ ਟੱਪ ਕੇ ਸਿੱਧੂ ਮੂਸੇ ਵਾਲਾ ਰਾਮਦਿੱਤੇ ਵਾਲੀਆਂ ਕੈਂਚੀਆਂ ਵੱਜਦੀਆਂ, ਉੱਥੇ ਮੰਡੀ ਲੱਗਦੀ ਆ। ਤੇ ਆਜੋ ਫਿਰ ਬੜੇ ਦੇਖੋ ਲਾਸਟ ਤੱਕ ਵੀਡੀਓ ਤੇ ਆ ਜਾਓ, ਸੁਣੋ ਅੱਗੇ ਹੋਰ ਆਪਾਂ ਪਸ਼ੂ ਜਿਹੜਿਆਂ ਦੇ ਡਿਟੇਲ ਲੈਂਦੇ ਆ। ਆਜੋ। ਲੈ ਵੀ ਦੋਸਤੋ, ਇੱਕ ਤੁਹਾਨੂੰ ਚੰਗੇ ਜਿਹੇ ਕੱਦ ਵਾਲੀ ਝੋਟੀ ਤੋਰ ਕੇ ਦਿਖਾਉਣੇ ਹੈਗੇ। ਸੂਈ ਨੂੰ ਤਾਂ ਟਾਈਮ ਜ਼ਰੂਰ ਹੋ ਗਿਆ ਦੋ ਢਾਈ ਮਹੀਨੇ, ਪਰ ਤੁਸੀਂ ਆਰਡਰ ਕੁਆਲਿਟੀ ਦੇਖੋ ਝੋਟੀ, ਚੰਗੇ ਕੱਦ ਕਾਠ ਵਾਲੀ ਝੋਟੀ ਆ। ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਜਿਹੜਾ ਸੰਪਰਕ ਕਰ ਲਿਓ। ਚੰਗੇ ਕੱਦ ਕਾਠ ਵਾਲੀ ਝੋਟੀ ਹੈਗੀ ਤੇ ਮਗਰਾ ਬੱਚਾ ਤੁਸੀਂ ਆਹ ਦੇਖ ਸਕਦੇ ਹੋਗੇ। ਦੇਖੋ ਜੀ ਕੱਦ ਕਾਠ ਝੋਟੀ ਆ, ਬੰਨ ਦੇ ਬਾਈ ਮਾੜੀ ਜੀ। ਤੇ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਦੇ ਆ ਵੀ ਕੀ ਮਾਲ ਮੁੱਲ ਕਰਦਾਗਾ, ਕਿੰਨਾ ਦੁੱਧ ਆ ਹਨਾ। ਥਣ ਹਵਾਨਾ ਜਿਹੜਾ ਤੁਸੀਂ ਇਧਰੋਂ ਸਾਈਡ ਤੋਂ ਦਿਖਾ ਦਿੰਦੇ ਤੁਹਾਨੂੰ, ਇੱਕ ਵਾਰੀ ਨਿਗਾਹ ਮਰਵਾ ਦਿੰਨੇ ਆ। ਤੇ ਕੱਦ ਕਾਠ ਦੇਖੋ ਤੁਸੀਂ ਝੋਟੀ ਦਾ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਬਾਈ ਆਪਣਾ?
ਸਤਿ ਸ੍ਰੀ ਅਕਾਲ ਜੀ। ਧਨਪੁਰਾ ਜੀ।
ਧਰਮਪੁਰਾ, ਜ਼ਿਲ੍ਹਾ ਮਾਨਸਾ ਹੀ।
ਹਾਂਜੀ, ਮਾਨ।
ਠੀਕ ਆ। ਕੈ ਪਸ਼ੂ ਲੈ ਕੇ ਆਏ ਮੰਡੀ ਤੇ?
ਤਿੰਨ ਜੀ।
ਤਿੰਨ ਨਾਗ ਆ ਜਿਹੜੇ ਆ ਖੜੇ ਆ ਹਨਾ।
ਹਾਂਜੀ।
ਜਿਹੜੀ ਬਾਈ ਆਪਾਂ ਇਹ ਝੋਟੀ ਤੋਰੀ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਢਾਈ ਮਹੀਨੇ ਹੋ ਗਏ।
ਢਾਈ ਮਹੀਨੇ ਹੋ ਗਏ। ਕਿੰਨਾ ਦੁੱਧ ਤਿਆਰ ਆ?
ਬਾਰਾਂ ਲੀਟਰ।
ਬਾਰਾਂ ਲੀਟਰ। ਠੀਕ ਆ। ਲੈ ਵੀ ਬਾਰਾਂ ਲੀਟਰ ਬਾਈ ਕਹਿੰਦਾ ਦੁੱਧ ਹੈਗਾ ਤੇ ਢਾਈ ਮਹੀਨੇ ਹੋ ਗਏ ਸੂਈ ਨੂੰ।
ਹਾਂ, ਨਾ ਸਾਰੀਆਂ ਛੱਡ ਕੇ।
ਬੱਚਾ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਕੀ ਹੈਗਾ ਬਾਈ ਜਿਹੜਾ ਸੌਦਾ ਕਰੀ ਜਾਂਦਾ ਹਨਾ। ਮਗਰ ਕੱਟਾ ਹੈਗਾ ਇਹਦੇ, ਤੁਸੀਂ ਦੇਖ ਸਕਦੇ ਹੋ। ਤੇ ਰੇਟ ਪੁੱਛ ਕੇ ਦਿੰਦੇ ਆ ਤੇ ਨੰਬਰ ਲੈ ਕੇ ਦੇਣਾ ਬਾਈ ਨੂੰ। ਆਹ ਤਿੰਨ ਨਾਗ ਜਿਹੜੇ ਮੰਡੀ ਤੇ ਲੈ ਕੇ ਆਇਆ ਹਨਾ। ਤੇ ਬਾਕੀ ਬਾਈ ਇੱਧਰ ਸੌਦਾ ਜਿਹੜਾ ਮੱਝ ਦਾ ਇੱਕ ਦਾ ਉਹਦਾ ਪਰਲੀ ਦਾ ਕਰੀ ਜਾਂਦਾ ਗਾ। ਤੇ ਬਾਕੀ ਬਾਈ ਕੀ
ਉਹ ਨਹੀਂ ਕਰੰਟ।
ਮੂੰਹ ਮੱਥੇ ਦੀ ਤੁਸੀਂ ਦੋਸਤੋ ਦੇਖ ਸਕਦੇ ਹੋ ਨਾ ਝੋਟੀ। ਰੇਟ ਕੀ ਕਰਤਾ ਬਾਈ ਇਹਦਾ ਝੋਟੀ ਦਾ?
ਅੱਸੀ ਹਜ਼ਾਰ ਜੀ।
ਠੀਕ ਆ। ਨੰਬਰ ਬੋਲਿਆ ਉਹਦਾ ਇੱਕ ਵਾਰੀ।
ਨੰਬਰ ਯਾਰ ਮੇਰਾ ਖਿਆਲ ਨਹੀਂ ਮੈਂ
ਠੀਕ ਆ।
ਇੱਕ ਮਹੀਨਾ ਹੋ ਗਿਆ ਜੀ।
ਤੇ ਨੰਬਰ ਬਾਈ ਲੈ ਕੇ ਦਿੰਦਾ ਗਾ, ਇਹਦੇ ਬਾਈ ਕੋਲੇ ਆਪਦੇ ਕੋਲੇ ਹੈ ਨਹੀਂ, ਨਾਲ ਦੇ ਬੰਦੇ ਕੋਲੇ ਜ਼ਰੂਰ ਹੈਗਾ ਨੰਬਰ, ਉਹਦਾ ਲੈ ਕੇ ਦਿੰਦਾ ਬਾਈ ਦਾ, ਨਾਲ ਹੀ ਆ ਇਹਦੇ।
ਓਏ ਆਇਆ।
ਤੇ ਬਾਈ ਜਿਹੜੀ ਉਹ ਪਰਲੀ ਝੋਟੀ ਹੈਗੀ ਉਹ ਕਿਵੇਂ ਸੂਈ ਸੂਈ ਆ?
ਉਹ ਦੂਜਾ ਸੂਆ ਜੀ।
ਠੀਕ ਆ। ਉਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਉਹਨੂੰ ਹੋ ਗਏ ਤਿੰਨ ਮਹੀਨੇ।
ਤਿੰਨ ਮਹੀਨੇ। ਉਹਦੇ ਥੱਲੇ ਦੁੱਧ ਕਿੰਨਾ ਕੁ ਹੈਗਾ?
ਦਸ ਕਿੱਲੋ।
ਦਸ ਕਿਲੋ। ਤੇ ਉਹਦਾ ਰੇਟ ਕੀ ਕਰਤਾ?
ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਆ। ਠੀਕ ਆ। ਬੱਚਾ ਕੀ ਉਹਦੇ ਮਗਰ?
ਕੱਟੀ ਹੈ।
ਮਗਰ ਕੱਟੀ ਆ। ਗੱਭਣ ਤਾਂ ਨਹੀਂ ਹੈਗੀ ਉਹ?
ਨਾ, ਉਹ ਨਹੀਂ।
ਉਹ ਵੀ ਨਹੀਂ, ਆ ਵੀ ਨਹੀਂ ਗੱਭਣ, ਗੱਭਣ ਦੋਨੇ ਨਹੀਂ ਹੈਗੀਆਂ। ਠੀਕ ਆ। ਤੇ ਉਹਦਾ ਪੈਂਹਠ ਹਜ਼ਾਰ ਮੁੱਲ ਕਰਦਾ ਬਾਈ ਤੇ ਇਹਦਾ ਅੱਸੀ ਹਜ਼ਾਰ।
ਇਹਦਾ ਅੱਸੀ ਹੈ ਜੀ।
ਠੀਕ ਆ। ਅੱਸੀ ਹਜ਼ਾਰ ਤੇ ਪੈਂਹਠ ਹਜ਼ਾਰ ਮੁੱਲ ਬਾਈ ਕਰਦਾਗਾ ਇਹਦਾ, ਜਿਹੜਾ ਪੈਂਹਠ ਹਜ਼ਾਰ ਮੁੱਲ ਕਰਦਾ ਬਾਈ। ਝੋਟੀ ਦਾ ਕੱਦ ਕਾਠ ਚੰਗਾ ਗਾ ਹਨਾ। ਜੇ ਕਿਸੇ ਭਰਾ ਨੇ ਲੈਣੀ ਹੋਈ ਆਪਾਂ ਨੰਬਰ ਜ਼ਰੂਰ ਲੈ ਕੇ ਦਿੰਦੇ ਆ ਤੁਹਾਨੂੰ। ਤੇ ਤੇ ਆਇਆ ਝੋਟੀ ਦਾ ਜਿਹੜਾ ਤਿੰਨ ਮਹੀਨੇ ਹੋ ਗਏ ਸੂਈ ਨੂੰ, ਗੱਭਣ ਹੈ ਨਹੀਂ ਕੋਈ ਵੀ, ਤੇ ਅੱਠ ਦਸ ਕਿਲੋ ਦੁੱਧ ਹੈਗਾ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਪੈਂਹਠ ਹਜ਼ਾਰ ਬਾਈ ਮੁੱਲ ਕਰਦੇ ਹੈਗੇ। ਧਰਮਪੁਰਾ ਪਿੰਡ ਆ ਬਾਈਆਂ ਦਾ, ਜ਼ਿਲ੍ਹਾ ਮਾਨਸਾ। ਤੋਰ ਦੇ ਬਾਈ ਇਹ ਲੈ ਤੋਰ ਕੇ ਤੁਹਾਨੂੰ ਆਹ ਝੋਟੀ ਆਪਾਂ ਦਿਖਾ ਦਿੰਦੇ ਹੈਗੇ, ਦੇਖ ਸਕਦੇ ਹੋ ਤੁਸੀਂ।
ਦਸ ਲੀਟਰ ਬਾਈ ਦੁੱਧ ਕਹਿੰਦਾ ਇਹਦੇ ਥੱਲੇ ਹਨਾ। ਜਾਇਜ਼ ਰੇਟ ਆ, ਕਿਉਂਕਿ ਅੱਜ ਮਾਨਸਾ ਮੰਡੀ ਤੇ ਜਿਹੜੇ ਰੇਟ ਬਹੁਤ ਘੱਟ ਗਏ ਹਨਾ, ਤੇ ਕਿਉਂਕਿ ਜਿਹੜੀ ਮੰਡੀ ਅੱਜ ਘੱਟ ਭਰੀ ਆ, ਕੱਲ੍ਹ ਨੂੰ ਮੌੜ ਮੰਡੀ ਲੱਗਣ ਦਾ ਕਾਰਨ ਨਾ ਇਹ ਮੰਡੀ ਜਿਹੜੀ ਬਹੁਤ ਘੱਟ ਭਰੀ ਅੱਜ, ਤੇ ਗਾਹਕ ਵੀ ਜਿਹੜਾ ਘੱਟ ਆਇਆ ਗਾ, ਤਾਂ ਕਰਕੇ ਰੇਟ ਅੱਜ ਦੇ ਬਹੁਤ ਡਾਊਨ ਚੱਲ ਰਹੇ ਹੈਗੇ। ਤੇ ਬਾਕੀ ਬਾਈ ਦਾ ਨੰਬਰ ਲੈਂਦੇ ਆ। ਲੈ ਵੀ ਬਾਈ ਦਾ ਜਿਹੜਾ ਨੰਬਰ ਹੈਗਾ ਚੁਰਾਸੀ ਦੋ ਸੌ ਅਠੱਤਰ
ਪੰਦਰਾਂ ਤਿੰਨ ਸੌ ਚੌਂਹਠ।
ਪੰਦਰਾਂ ਤਿੰਨ ਸੌ ਚੌਂਹਠ ਹੈਗਾ ਇਹ ਨੰਬਰ ਆ ਬਾਈ ਦਾ। ਪਿੰਡ ਕਿਹੜਾ ਦੱਸਿਆ ਬਾਈ ਆਪਣਾ?
ਧਨਪੁਰਾ ਜੀ, ਧਨ ਜ਼ਿਲ੍ਹਾ ਮਾਨਸਾ।
ਧਰਮਪੁਰਾ, ਜ਼ਿਲ੍ਹਾ ਮਾਨਸਾ ਹੀ ਰਹਿ ਜਾਂਦਾ ਹਨਾ। ਠੀਕ ਆ, ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਤੇ ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂਜੀ ਹਾਂਜੀ, ਵਪਾਰ।
ਠੀਕ ਆ। ਘਰੇ ਪਸ਼ੂ ਕਿੰਨੇ ਕੁ ਹੁੰਦੇ ਆਪਣੇ ਕੋਲੇ?
ਪੰਜ ਛੇ ਖੜੇ ਨੇ ਹੋਰ ਵੀ।
ਪੰਜ ਛੇ ਹੋਰ ਖੜੇ ਹੈਗੇ। ਲੈ ਠੀਕ ਆ, ਇੱਕ ਗਾਂ ਖੜੀ ਹੈਗੀ।
ਇੱਕ ਗਊ ਖੜੀ ਹੈ ਕੱਚੀ, ਬਹੁਤ ਚੰਗੀ। ਹਾਂ, ਉਹ ਪਹਿਲਣ ਸੂਣਾ ਜੀ।
ਕਿੰਨੇ ਸੂਏ ਸੂਣਾ ਉਹਨੇ? ਪਹਿਲਣ ਸੂਣਾ ਜੇ। ਠੀਕ ਆ। ਲੈ ਵੀ ਮਿੱਤਰੋ, ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਪਹਿਲੇ ਸੂਏ ਗਾਂ ਲੈਣੀ ਆ ਜਾਂ ਇਹਨਾਂ ਚੋਂ ਕੋਈ ਮੱਝ ਲੈਣੀ ਆ, ਹੋਰ ਵੀ ਜੇ ਤੁਸੀਂ ਪਸ਼ੂ ਖਰੀਦਣਾ ਤਾਂ ਤੁਸੀਂ ਬਾਬੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ, ਵਪਾਰ ਦਾ ਕੰਮ ਕਰਦੇ ਆ।
ਇੱਕ ਡੱਬੀ ਵਹਿੜ ਹੈ ਬਹੁਤ ਚੰਗੀ, ਤਿੰਨ ਮਹੀਨੇ ਦੀ ਗੱਭਣ ਹੈ।
ਠੀਕ ਆ। ਗਾਈਆਂ ਵੀ ਆ, ਮੱਝਾਂ ਵੀ ਹੁੰਦੀਆਂ।
ਹਾਂ, ਇੱਕ ਝੋਟੀ ਆ ਉਸਰ ਕੱਟੀ, ਦੋ ਮਹੀਨੇ ਗੱਭਣ ਹੋਵੇ, ਉਹ ਲਊਗੀ ਦਸ ਕੁ ਦਿਨ ਜੀ।
ਠੀਕ ਠੀਕ ਆ। ਗਾਂ ਕਿੰਨੇ ਚਿਰ ਦੀ ਗੱਭਣ ਗਈ? ਦਸ ਕੁ ਦਿਨ ਲਊ। ਠੀਕ ਆ। ਲੈ ਵੀ ਬਾਈ ਨਾਲ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋ। ਠੀਕ ਆ ਦੋਸਤੋ, ਫਿਰ ਕੱਲ੍ਹ ਨੂੰ ਆਪਾਂ ਮਿਲਦੇ ਆ ਮਾਨਸਾ ਪਸ਼ੂ ਮੰਡੀ ਆ, ਸੌਰੀ ਮੌੜ ਪਸ਼ੂ ਮੰਡੀ ਤੇ, ਜਿਹੜੀ ਕਿ ਵੀਹ ਤਰੀਕ ਵਾਲੀ ਲੱਗਦੀ ਹੁੰਦੀ ਆ ਨਾ, ਮਹੀਨੇ 'ਚ ਇੱਕ ਵਾਰੀ ਲੱਗਦੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਹੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ, ਜਿਹੜੇ ਤੁਹਾਨੂੰ ਅੱਜ ਦਾ ਰੇਟ ਜਾਣੂ ਕਰਾਏ ਹੈਗੇ, ਜਿਹੜੇ ਰੇਟ ਬਹੁਤ ਘੱਟ ਚੱਲ ਰਹੇ ਆ ਅੱਜ ਮਾਨਸਾ ਮੰਡੀ ਦੇ। ਘੱਟ ਪਾ ਰੇਟ ਘਟਾਂ ਦਾ ਕਾਰਨ ਇਹੀ ਆ ਵੀ ਜਿਹੜੀ ਅੱਜ ਮੰਡੀ ਬਹੁਤ ਜ਼ਿਆਦਾ ਘੱਟ ਭਰੀ ਆ, ਗਾਹਕ ਵੀ ਬਹੁਤ ਘੱਟ ਆਇਆ ਹੈਗਾ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਸਾਰਿਆਂ ਦਾ ਧੰਨਵਾਦ, ਤੇ ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਆ, ਅੱਗੇ ਵੀ ਆਪਣੀਆਂ ਵੀਡੀਓ ਦੇਖਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਫਿਰ ਮੌੜ ਵਾਲੀ ਮੰਡੀ ਤੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।